ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ, ਅਨੀਲ ਜੋਸ਼ੀ ਜੀ।
ਆ ਨਾਲ ਨਹੀਂ ਆ ਗਈ ਚੱਕੀ। ਪਰਮ ਸਤਿਕਾਰਯੋਗ ਮੰਚ ਤੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸ਼ੇਰਾ ਜੀ, ਨਵਤੇਜ ਸਿੰਘ ਬਿੱਟੂ, ਛੋਟੀ ਭੈਣ ਬੀਬਾ ਚਰਨਜੀਤ, ਸੰਨੀ ਜੀ, ਸਾਹਿਬ ਜੀ, ਮੋਲਕ ਜੀ, ਬਾਕੀ ਮਹਿੰਦਰ ਸਿੰਘ ਜੀ, ਸਾਬੀ ਜੀ ਤੇ ਮੇਰੇ ਮੰਡਲ ਪ੍ਰਧਾਨ ਜੋ ਕਿ ਬੀਜੇਪੀ ਦੇ ਮੰਡਲ ਪ੍ਰਧਾਨ ਮੰਗਲ ਸਿੰਘ ਤੇ ਉਹਨਾਂ ਦਾ ਨਾਲ ਜਨਰਲ ਸਕੱਤਰ, ਜਨਰਲ ਸਕੱਤਰ ਨਾਲ ਉਹਨਾਂ ਦੇ ਆਏ ਆ, ਨਾਲ ਮੇਰੇ ਰਵੀ ਜੀ ਆ। ਕਿਉਂਕਿ ਮੈਂ ਪਹਿਲਾਂ ਦੱਸਣਾ ਚਾਹੁੰਦੀ ਸਾਰੇ ਮੰਚ ਤੇ ਬੈਠਿਆਂ ਨੂੰ ਕਿ ਅੱਜ ਅਸੀਂ ਬਹੁਤ ਵੱਡੇ ਲੈਵਲ ਤੇ, ਜਿਵੇਂ ਕਿ ਆਪਾਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਹਾਂ, ਤੁਹਾਨੂੰ ਪਤਾ, ਭਲੀ ਭਾਂਤ ਜਾਣਦੇ ਹੋ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਜਦੋਂ ਗੱਲ ਕਰਦੇ ਅੱਗੇ ਧਿਆਨ ਉਧਰ ਦਿਓ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਮਹੱਲੇ 'ਚ ਆਣ ਕੇ ਯਾਦ ਆਇਆ ਕਿ ਮੇਰੀਆਂ ਭੈਣਾਂ ਬੈਠੀਆਂ ਤੇ ਜਦੋਂ ਅਸੀਂ ਇੱਥੇ ਗੁਰਦੁਆਰਾ ਸਾਹਿਬ ਬਣਦਾ ਸੀ ਤੇ ਅਸੀਂ ਯੰਗ ਹੁੰਦੀਆਂ ਹਾਂ ਤੇ 2-2 ਰੁਪਈਏ, 3-3 ਇਕੱਠੇ ਕਰਕੇ ਤੇ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ। ਭੈਣੋ, ਜੇਕਰ ਆਪਾਂ ਸੇਵਾ ਕਰ ਸਕਦੇ ਹਾਂ ਤੇ ਅੱਜ ਦੇ ਡੇਟ ਦੇ ਵਿੱਚ ਆਪਣੇ ਬੱਚੇ, ਆਪਾਂ ਇਹਨਾਂ ਵੱਲ ਲੋਕਾਂ ਵੱਲ ਨਾ ਵੇਖੀਏ ਕਿ ਭਗਵੰਤ ਮਾਨ ਨੇ ਜੋ ਦੇਤਾ। ਮੈਂ 5200 ਰੁਪਈਆ ਸ਼ਗਨ ਸਕੀਮ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ। ਜੇ ਆਟਾ ਦਾਲ ਦਿੱਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤਾ। ਜੇਕਰ ਸਾਈਕਲ ਦਿੱਤੇ ਸਾਡੀਆਂ ਬੱਚੀਆਂ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਤੁਸੀਂ ਭਲੀ ਭਾਂਤ ਇਹ ਜਾਣਦੇ ਹੋ ਕਿ ਪਾਰਲੀਮੈਂਟ ਦੀ ਇਲੈਕਸ਼ਨਾਂ ਤੇ ਨੌ ਹਲਕਿਆਂ ਵਿੱਚ ਵੋਟਾਂ ਆਪਾਂ ਲੈਣੀਆਂ, ਨੌ ਹਲਕਿਆਂ ਵਿੱਚ। ਇਸ ਹਲਕੇ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਭੈਣਾਂ ਬੈਠੀਆਂ, ਬੀਬੀ ਚਰਨਜੀਤ ਨੇ ਵਿਸਥਾਰ ਨਾਲ ਦੱਸਿਆ ਕਿ ਆਪਾਂ ਵਿਕਾਊ ਨਹੀਂ ਵੀ 1000 ਰੁਪਏ ਪਿੱਛੇ ਆਪਾਂ ਵਿਕ ਜਾਈਏ, ਬਿਲਕੁਲ ਨਹੀਂ। ਭੈਣੋ, ਅਸੀਂ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਆ, ਆਪਣੇ ਬੱਚਿਆਂ ਨੂੰ ਅੱਗੇ ਵਧਾਉਣਾ ਵਾ। ਇਹਨਾਂ ਮੰਗਤਿਆਂ ਹੀ ਮੰਗਤੇ ਨਹੀਂ ਵੀ ਇਹਨਾਂ ਦੇ ਮੰਗਤਿਆਂ ਦੇ ਮਗਰ ਲੱਗਣਾ, ਕਿਉਂਕਿ ਭਗਵੰਤ ਮਾਨ ਨੂੰ ਆਪ ਜਾਣਦੇ ਹੋ, ਅੱਜ ਸਾਡੇ ਬੱਚੇ ਕਿੱਧਰ ਜਾ ਰਹੇ ਆ। ਵੇਰਕੇ ਵਿੱਚ ਝਾਤੀ ਤੇ ਮਾਰੋ ਭੈਣੋ, ਕਿੰਨਾ ਨਸ਼ਾ ਹੋ ਗਿਆ।
ਘਰ ਘਰ ਨਸ਼ਾ ਦਿੱਤਾ ਇਹਨਾਂ ਨੇ। ਕੀ ਇਹਨਾਂ ਦੇਣਾ ਸੀ? ਸਾਨੂੰ ਦਿੱਤਾ ਨਸ਼ਾ। ਵੱਡੇ ਵੱਡੇ ਵਾਅਦੇ ਕੀਤੇ ਤੇ ਸਾਡੀਆਂ ਭੋਲੀਆਂ ਭਾਲੀਆਂ ਭੈਣਾਂ ਜਿਹੜੀਆਂ ਸੀ, ਉਹ ਮਗਰ ਲੱਗ ਗਈਆਂ। ਆਪਾਂ ਇਸ ਗੱਲ ਨੂੰ ਯਾਦ ਰੱਖੀਏ ਕਿ ਜਿਹੜਾ ਆਪਾਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਤੇ ਉਦੋਂ ਆਪਾਂ ਨੂੰ ਕੀ ਕੀ ਸੇਵਾ ਮਿਲੀਆਂ ਜਾਂ ਕੀ ਕੀ ਦਿੱਤਾ। ਫਰਕ ਵੇਖਣਾ ਚਾਹੀਦਾ, ਬੰਦਾ ਵੇਖਣਾ ਚਾਹੀਦਾ। ਜਿਵੇਂ ਕਿ ਜੋਸ਼ੀ ਸਾਹਿਬ ਜਿਹੜੇ ਨੇ, ਬੜੇ ਮਿਹਨਤੀ, ਅਣਥੱਕ ਨੇ। ਅੱਧੀ ਰਾਤ ਵੀ ਆਵਾਜ਼ ਮਾਰੋ ਤੇ ਜੋਸ਼ੀ ਸਾਹਿਬ ਹਾਜ਼ਰ ਨੇ। ਸਾਡੇ ਹਲਕੇ ਦੇ ਜਿਵੇਂ ਕਿ ਗੁਰਪ੍ਰੀਤ ਰੰਧਾਵਾ ਜੀ, ਉਹਨਾਂ ਦੇ ਨਾਲ ਜਿਹੜੀ ਟੀਮ ਆ ਸਾਰੀ ਕੰਮ ਵਾਲੀ ਆ। ਇੱਥੇ ਬੀਬਾ ਲੱਭਦੀ ਆ, ਜਿਹੜੀ ਬੀਬੀ ਜੀਵਨ ਜੋਤ ਆ। ਮੈਨੂੰ ਇੱਕ ਬਾਹਾਂ ਖੜੀਆਂ ਦੱਸੋ ਵੀ ਬੀਬੀ ਜੀਵਨ ਜੋਤ ਨੂੰ ਜਾਣਦੀਆਂ ਬੀਬੀਆਂ? ਮੇਰੀਆਂ ਸਤਿਕਾਰਯੋਗ ਭੈਣਾਂ ਬੈਠੀਆਂ, ਕੋਈ ਬੀਬੀ ਬਾਂਹ ਖੜੀ ਕਰਕੇ ਦੱਸੇ, ਬੀਬੀ ਜੀਵਨ ਜੋਤ ਨੇ ਤੁਹਾਨੂੰ ਆਣ ਕੇ ਪੁੱਛਿਆ? ਕਿਸੇ ਨੇ ਨਹੀਂ ਵੜੀ ਨਾ ਪੁੱਛਿਆ। ਹੋਇਆ ਕੀ ਕਿ ਕੱਲ੍ਹ ਜਾਂ ਪਰਸੋਂ ਮੈਨੂੰ ਸਰਦਾਰ ਨਰਤੇਜ ਸਿੰਘ ਦੱਸ ਰਿਹਾ ਸੀ ਵੀ ਇੱਥੇ ਆਈ, ਗੱਡੀ ਚੋਂ ਉਤਰੀ ਨਹੀਂ। ਧੁੱਪ ਛੜੀ ਗੱਲ ਬੀਬੀਆਂ ਨੇ ਉਤਰਨ ਨਹੀਂ ਦਿੱਤਾ। ਉਹਨਾਂ ਨੇ ਬੀਬੀਆਂ ਨੇ ਕਿਹਾ ਵੀ ਅੱਜ ਝਾੜੂ ਆ ਤੇ ਸਾਡੇ ਕੋਲ ਵੀ ਹੁਣ ਝਾੜੂ ਆ। ਤੂੰ ਝਾੜੂ ਨੂੰ ਆਹ ਵੋਟਾਂ ਪਾਤੀਆਂ, ਪਰ ਤੂੰ ਸਾਡੀ ਜਿਹੜੀ ਕੀਤੀ ਨਹੀਂ ਤੇ ਹੁਣ ਗੱਡੀ ਚੋਂ ਨਾ ਉਤਰੀਂ। ਬਿਲਕੁਲ ਉਹਨਾਂ ਗੱਡੀ ਚੋਂ ਉਤਰਨ ਨਹੀਂ ਦਿੱਤਾ। ਹੁਣ ਤੁਹਾਂ ਜਵਾਬ ਕੀ ਦੇਣਾ? ਕਿਉਂਕਿ ਜਵਾਬ ਤੁਹਾਡੇ ਕੋਲ ਆ। ਜਿਹੜੀ ਵੋਟ ਆ, ਆਪਾਂ 1 ਮਿੰਟ ਲੱਗਦਾ ਵੋਟ ਬਟਨ ਨੱਪਣ ਲੱਗਿਆ। ਜਦੋਂ ਵੋਟ ਪਾਉਣੀ ਆ, ਉਦੋਂ ਤੁਹਾਂ ਸੋਚਣਾ ਕਿ ਆਪਾਂ ਕਿਹੜੇ ਕੈਂਡੀਡੇਟ ਨੂੰ ਪਾਉਣੀ ਆ, ਕੰਮ ਵਾਲੇ ਨੂੰ ਪਾਉਣੀ ਆ ਕਿ ਜਿਹੜਾ ਠੱਗੀਆਂ ਮਾਰ ਕੇ ਆਉਂਦੇ ਆ ਤੇ ਚਲੇ ਜਾਂਦੇ ਉਹਨਾਂ ਨੂੰ ਪਾਉਣੀ ਆ। ਆਪਾਂ ਇੱਕੋ ਗੱਲ ਆ ਵੀ ਆਪਾਂ ਜਿਹੜਾ ਕੰਮ ਵਾਲਾ ਬੰਦਾ ਵਾ, ਉਹਨੂੰ ਵੋਟ ਪਾਉਣੀ ਆ, ਜਿਹੜਾ ਕਿ ਸਾਡਾ ਚੋਣ ਨਿਸ਼ਾਨ ਤੱਕੜੀ ਆ। ਤੱਕੜੀ ਨੂੰ ਮੋਹਰਾਂ ਲਾ ਕੇ ਤੱਕੜੀ ਤੱਕੜੀ ਐਤਕੀਂ ਭੈਣੋ ਕਰ ਦੋ। ਜਿਹੜੀਆਂ ਕਮੀਆਂ ਪਿੱਛੇ ਕਿਤੇ ਸਾਡੇ ਕੋਲ ਰਹਿ ਗਈਆਂ ਹੋਣਗੀਆਂ ਜਾਂ ਕੁਤਾਹੀਆਂ ਕੋਈ ਵੀ ਰਹਿ ਗਈਆਂ, ਉਹ ਕਮੀਆਂ ਪੂਰੀਆਂ ਕਰਾਂਗੇ, ਕਿਉਂਕਿ ਜੋਸ਼ੀ ਜੀ ਜਿੱਤ ਜਾਂਦੇ ਆ ਵੱਡੇ ਲੈਵਲ ਤੇ। ਆਪਾਂ ਨੂੰ ਇਹ ਹੈਗਾ ਕਿ ਜੋਸ਼ੀ ਸਾਹਿਬ ਜਿੱਤਦੇ ਆ ਤੇ ਆਪਾਂ ਡਿਵੈਲਪਮੈਂਟ ਦੇ ਕੰਮ ਹੁੰਦੇ ਆ, ਕਿਉਂਕਿ ਸੈਂਟਰ ਤੋਂ ਪੈਸਾ ਲਿਆਉਣਾ ਹੁੰਦਾ, ਸੈਂਟਰ ਤੋਂ ਲਿਆ ਕੇ ਉਹ ਆਪਣੇ ਹਲਕਿਆਂ ਵਿੱਚ। ਇਸੇ ਤਰ੍ਹਾਂ ਜਿਵੇਂ ਕਿ ਕਾਂਗਰਸ ਦੇ ਜਿਹੜੇ ਕੈਂਡੀਡੇਟ ਖੜੇ ਆ, ਔਜਲਾ ਸਾਹਿਬ, ਔਜਲਾ ਸਾਹਿਬ ਮੇਰਾ ਖਿਆਲ ਨਹੀਂ ਕੋਈ ਔਜਲਾ ਸਾਹਿਬ ਨੂੰ ਜਾਣਦਾ ਵੀ ਹੋਵੇ। ਕਦੀ ਔਜਲਾ ਸਾਹਿਬ ਆਣ ਕੇ ਪੁੱਛਿਆ, ਸੰਗਤ ਵਿੱਚ ਆਇਆ, ਕਿਸੇ ਮੁਹੱਲੇ ਵਿੱਚ ਆਇਆ ਜਾਂ ਕਿਸੇ ਨਾਲ ਗੱਲ ਕੀਤੀ? ਬਿਲਕੁਲ ਨਹੀਂ। ਸਿਰਫ ਆਉਂਦੇ ਆ, ਵੋਟਾਂ ਲੈ ਕੇ ਤੇ ਚਲੇ ਜਾਂਦੇ ਆ। ਆਪਾਂ ਇਸ ਗੱਲ ਵੱਲ ਵੇਖਣਾ ਵੀ ਆਪਾਂ ਕੰਮ ਕਿਹੜਾ ਆਉਂਦਾ। ਸਤਿਕਾਰਯੋਗ ਭੈਣੋ, ਇੱਕ ਨਾਅਰਾ ਦਊਂਗੀ, ਚੋਣ ਨਿਸ਼ਾਨ ਤੱਕੜੀ, ਤੱਕੜੀ ਤੱਕੜੀ ਕਰ ਦਿਓ। ਸ਼੍ਰੋਮਣੀ ਅਕਾਲੀ ਦਲ, ਬਾਹਾਂ ਖੜੀਆਂ ਕਰ, ਸ਼੍ਰੋਮਣੀ ਅਕਾਲੀ ਦਲ, ਸਾਡਾ ਚੋਣ ਨਿਸ਼ਾਨ, ਸਾਡਾ ਚੋਣ ਨਿਸ਼ਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।